ਇਹ ਜਿਹੜੀ ਸੀਸੀਟੀਵੀ ਤੁਸੀਂ ਦੇਖ ਰਹੇ ਹੋ, ਇਹ Faridkot ਜਤਿੰਦਰ ਚੌਕ ਵਿੱਚ ਜਿਹੜੀਆਂ ਰਾਤ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਆ, ਉਹਨਾਂ ਦੀ ਸੀਸੀਟੀਵੀ ਆ। ਤੇ ਇਹਦੇ ਵਿੱਚ ਦਿਖਾਈ ਦਿੰਦੇ ਜਿਹੜੇ ਚੋਰ ਆ, ਇਹ ਉਹੀ ਆ ਜਿਹੜੇ ਕੁਝ ਦਿਨ ਪਹਿਲਾਂ ਸਾਦਕ 'ਚ ਚੋਰੀ ਕਰਕੇ ਗਏ ਸੀ ਤੇ ਉਸ ਤੋਂ ਬਾਅਦ ਕੰਮਿਆਣਾ ਗੇਟ ਨਜ਼ਦੀਕ ਜਿਹੜੀਆਂ ਸਕੂਟਰੀਆਂ ਦੀ ਦੁਕਾਨ ਸੀ, ਬੈਟਰੀਆਂ ਵਾਲੀਆਂ ਸਕੂਟਰੀਆਂ ਦੀ, ਉੱਥੇ ਚੋਰੀ ਕਰਕੇ ਗਏ ਸੀ। ਸੀਸੀਟੀਵੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਿਲ ਗਈ ਹੈ, ਪਰ ਪੁਲਿਸ ਦੇ ਹੱਥ ਹਾਲੇ ਤੱਕ ਖਾਲੀ ਆ। ਆਉਣ ਵਾਲੇ ਦਿਨਾਂ 'ਚ ਇਹਨਾਂ ਵਿੱਚੋਂ ਕਿਹੜਾ ਇਹਨਾਂ ਦੇ ਹੱਥ ਲੱਗਦਾ, ਇਹ ਦੇਖਣਾ ਹੋਵੇਗਾ।
ਨਹੀਂ ਕਿ
ਉਹ ਕਹਿੰਦਾ ਖੋਲ ਤੇ ਮੈਂ ਵੜਦਾ ਅੰਦਰ।
ਇਹ ਨਾਲ ਦੀ ਦੁਕਾਨ ਦਾ ਵਿੱਕੀ?
ਹਾਂਜੀ।
ਜਿੰਮੀ ਕਿਹਦਾ ਨਹੀਂ ਆਇਆ?
ਨਹੀਂ, ਜਿੰਮੀ ਕਿੱਧਰ ਨਹੀਂ ਆਇਆ ਜੀ।
ਇੱਥੋਂ ਕੋਈ ਹੁਣ ਆ ਜਾਊਗਾ ਤਾਂ ਭੱਜਣਾ।
ਉਹ ਆ ਲਾਲ ਜੇ ਲੋਅਰ ਵਾਲਾ ਕਹੀ ਜਾਂਦਾ ਪੱਟੋ ਹਨਾ।
ਹਾਂ। ਉਹ ਦੂਜੇ ਤੇ ਇੱਧਰ ਮੁੜਨ ਲੱਗੇ ਜੀ।
ਪੰਜਾਂ ਨੇ ਜ਼ੋਰ ਆਪਣੇ ਤੇ ਵੀ ਲਾਇਆ।
ਆ ਜਾ ਲਿਆ।
ਅੱਜ
ਆਪਣਾ ਮਿੰਟ ਚ ਹੀ ਪੱਟਿਆ ਗਿਆ।
ਨਹੀਂ, ਚਾਰ ਜਣੇ ਲੱਗੇ ਹੋਏ।
ਹਾਂ, ਪਰ ਫਿਰ ਮਿੰਟ ਲਾਇਆ ਇਹਨਾਂ ਨੇ। ਉਹ ਦੂਸਰਾ ਨਹੀਂ।
ਜਿੰਦ ਦੇ ਭਰਨ ਦੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਵਿੱਕੀ, ਤੇਰੇ ਵਾਲੇ ਸ਼ਟਰ ਤੋਂ ਬਾਅਦ ਚ ਪੈਂਦੇ ਆ?
ਮੇਰੇ ਵਾਲੇ ਹੁਣ ਤੁਹਾਡੀ ਦੁਕਾਨ ਤੋਂ ਭੱਜਣਗੇ, ਫਿਰ ਆਣਗੇ ਇੱਧਰ ਨੂੰ। ਆ ਭੱਜ ਗਏ ਨਾ ਇੱਕ ਵਾਰੀ।
ਫਿਰ ਦੁਬਾਰਾ ਆਉਂਦੇ?
ਹਾਂ, ਦੁਬਾਰਾ ਆਉਂਦੇ ਆ, ਦੁਬਾਰਾ ਦੁਕਾਨ ਨੂੰ ਪੈਂਦੇ ਆ ਆਪਣੀ।
ਇੱਕ ਅੰਦਰ ਮੇਰੇ ਕੋਲ ਐਲਈਡੀ ਪੱਟੀ ਜਾਂਦੇ ਆ ਹਨਾ?
ਨਹੀਂ ਨਹੀਂ ਟੱਪੇ।
ਚਾਰ ਨਿਕਲੇ ਨੇ।
ਚਾਰ ਹੀ ਗਏ।
ਸਮਾਨ ਨੂੰ ਚੱਕਦੇ ਨਹੀਂ ਆ।
ਆਏ ਆ ਲੇਡੀ ਚੱਕਦੇ।
ਐਲਈਡੀ ਚੱਕਦੇ ਆਏ, ਇਹ ਤੋਂ ਬਾਅਦ ਆਣਗੇ ਦੁਬਾਰਾ, ਫਿਰ ਦੁਕਾਨ ਜਾਣਗੇ ਇਹਨਾਂ ਦੀ।
ਗੱਡੀ ਗੁੱਡੀ ਖਿਲਾ ਰਹੇ ਨੇ।
ਪਤਾ ਨਹੀਂ ਕਿਹੜਾ ਮਾਈ ਕਰ ਆਹ ਨਾ ਵੀ ਕਰ ਕਿਹੜਾ ਮੈਂ ਨਹੀਂ ਆਈ ਇਹ ਵੀ ਮਲਵਾਈ ਨੂੰ ਸੁੱਕ ਗਿਆ। ਇਹ ਆਲੀ ਵੱਲੋਂ ਕੋਸ਼ਿਸ਼ ਪੂਰੀ ਕਰਦਾ ਹੈ, ਇਹ ਪੂਰੀ ਕੋਸ਼ਿਸ਼ ਕਰਦਾ ਹੈ, ਬੰਦਾ ਪੂਰੀ ਆ ਆ ਆ।
ਇਹ ਨਾ ਹਜੇ ਵੀਡੀਓ ਨਾ ਦਿਓ ਕਿਸੇ ਨੂੰ।
ਠੀਕ ਹੈ ਜੀ।
ਆਪਾਂ ਬੰਦੇ ਫੜਨੇ ਆ, ਜੇ ਹੁਣੇ ਇਹ ਵੀਡੀਓ ਵਾਇਰਲ ਹੋ ਗਈ ਨਾ।
ਹਾਂ, ਵੀਡੀਓ ਵਾਇਰਲ ਹੋ।
ਹਾਂ, ਫਿਰ ਅਲਰਟ ਹੋ ਜਾਂਦੀ ਹੈ।
ਹਾਂ, ਓਏ ਓਏ, ਉਹ ਤਾਂ
ਤਿੰਨ ਜਣੇ ਮੇਰੇ ਸਿੱਧਾ ਹੀ ਜ਼ੋਰ ਲਾਈ ਜਾਂਦੇ।
ਹਾਂ, ਓਏ ਨਹੀਂ ਚੱਕੇਗਾ। ਉਹ ਘੋੜਾ ਗਿਆ, ਘੋੜਾ ਗਿਆ।
ਤੁਹਾਡੇ ਸੈਂਟਰ ਲੋਕ ਜਿਹਾ ਹੈਗਾ?
ਨਹੀਂ, ਸੈਂਟਰ ਲੋਕ ਨਹੀਂ ਲੱਗੇ।
ਭਾਰਾ ਨਾ ਇਹ ਨਹੀਂ, ਘੁੱਮ ਕੇ ਨਿਕਲਦਾ, ਮਸ਼ੀਨ ਨਾਲ ਆਇਆ ਫਿਰ।
ਚਾਰ ਹਜ਼ਾਰ ਇੱਕ ਇੱਕ ਉਹ ਪੰਜ।
ਇੱਕ ਉਹ ਆ ਪੰਜ, ਇੱਕ ਉਹ ਆ ਗਿਆ।
ਉਹ ਸ਼ਕਲ ਮੂੰਹ ਬੰਨਿਆ ਨਾ।
ਪੰਜ ਆ।
ਉਹ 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 ਛੱਡ ਲਈ ਉਧਰ, ਉਹ ਛੱਡ ਲਈ।
ਪੰਜਾਂ ਨੇ ਇਕੱਠੇ ਨੇ ਜ਼ੋਰ ਲਾਇਆ।
ਅੱਛਾ, ਹੁਣ ਤੁਹਾਡੀ ਦੁਕਾਨ 'ਚ ਵੜੇ ਆ।
ਨਾਲ ਦੇ ਅੱਗੇ ਉਹ ਭੰਨਤਾ।
ਉਹ ਸੈਂਟਰ ਦੁਕਾਨ ਤੇ ਗਏ।
ਹੁਣ ਲਿਆਉਣਗੇ ਐਲਈਡੀ।
ਹਾਂ, ਹੁਣ ਚੱਕਣਗੇ ਜੀ।
ਐਲਈਡੀ ਫਰੇਮ ਸਮੇਤ ਇਹ ਪੱਟੀ ਪਈ ਹੈ।
ਫਰੇਮ ਵੀ ਲੈ ਗਏ ਨਾਲ, ਉਹ ਵੀ ਲੈ ਗਏ, ਰਿਮੋਟ ਵੀ।
ਨਾਲ।
ਇਹ ਜਿਹੜੀ ਸੀਸੀਟੀਵੀ ਤੁਸੀਂ ਦੇਖ ਰਹੇ ਹੋ, ਇਹ Faridkot ਜਤਿੰਦਰ ਚੌਕ ਵਿੱਚ ਜਿਹੜੀਆਂ ਰਾਤ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਆ, ਉਹਨਾਂ ਦੀ ਸੀਸੀਟੀਵੀ ਹੈ ਤੇ ਇਹਦੇ ਵਿੱਚ ਦਿਖਾਈ ਦਿੰਦੇ ਜਿਹੜੇ ਚੋਰ।